ਇਹ ਹੁੰਦਾ ਨਸਲੀ ਵਿਤਕਰਾ। ਆ ਦੇਖੋ ਗੋਰਾ ਕਿਵੇਂ ਆਪਣੇ ਪੰਜਾਬੀ ਮੁੰਡੇ ਨਾਲ ਵਿਚਾਰਾ ਡਿਊਟੀ ਕਰ ਰਿਹਾ ਤੇ ਉਹਦੇ ਗਲ ਪੈ ਰਿਹਾ ਤੇ ਉਹਨੂੰ ਉਹ ਜਿਹੇ ਸ਼ਬਦ ਬੋਲ ਰਿਹਾ ਜਿਹੜੇ ਵੀ ਬਰਦਾਸ਼ਤ ਤੋਂ ਵੀ ਬਾਹਰ ਹੈ। ਇਹ ਤਾਂ ਮੁੰਡਾ ਵਿਚਾਰਾ ਚੰਗਾ ਸੀਗਾ ਜਿਹੜਾ ਅੱਗੋਂ ਵਧੀਆ ਢੰਗ ਨਾਲ ਪੇਸ਼ ਆ ਰਿਹਾ, ਕਿਉਂਕਿ ਆਪਣੇ ਆਪਣਾ ਜਿਹੜਾ ਧਰਮ ਹੈ, ਆਪਣਾ ਜਿਹੜਾ ਸਮਾਜ ਹੈ ਜਾਂ ਆਪਣਾ ਆਲਾ ਦੁਆਲਾ ਇਹੀ ਸਿਖਾਉਂਦਾ ਕਿ ਕਿਸੇ ਨੂੰ ਆਪਾਂ ਗਲਤ ਨਹੀਂ ਬੋਲਣਾ, ਪਰ ਇਹਨੂੰ ਕੀਤਾ ਹੁੰਦਾ ਸਿੱਧਾ ਗੋਰੇ ਨੂੰ ਤੇ ਪਤਾ ਲੱਗ ਜਾਂਦਾ ਵੀ ਪੰਜਾਬੀ ਕਹਿੰਦੇ ਕਿਹਨੂੰ।
You can't.
He's not under any protection.
You you, you cannot talk to her like that.
Shut up. Go back to your country. You're not a Canadian.
You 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 not you don't you don't you don't have to worry about that, man.
You're not a Canadian.
Talk to your government about that.
You are not a Canadian.
Talk to your government about that.
You are disgusting.
I'm here. I'm here on a permit, man. I am not here like for no reason. Like, I'm not going back, man.
Go back to your country.
Do whatever you want.
Go back to your country.
Do whatever you want.
You're not a Canadian.
You don't have to worry about me, man.
Beat it.
Just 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 do.
You're disgusting. You don't know Canada, Canadian laws.
I know I know everything, man. I read everything.
You know everything.
So you, you don't know everything.
I, then get out of my face. You don't know anything.
You, you man, just stay.
ਨਸਲੀ ਵਿਤਕਰੇ ਦੀ ਇਹ ਇੱਕ ਘਟਨਾ ਨਹੀਂ, ਕਨੇਡਾ ਦੇ ਵਿੱਚ ਬਹੁਤ ਥਾਵਾਂ 'ਤੇ ਜਿਹੜੇ ਆਪਣੇ ਪੰਜਾਬੀ ਆ ਨਸਲੀ ਜਿਹੜੀ ਵਿਤਕਰੇ ਦਾ ਸ਼ਿਕਾਰ ਹੁੰਦੇ ਆ ਅਤੇ ਪੰਜਾਬੀਆਂ 'ਤੇ ਅਟੈਕ ਵੀ ਹੋਏ ਸੀ। ਪਿੱਛੇ ਜਿਹੇ ਵੀ ਦੋ ਘਟਨਾਵਾਂ ਹੋਈਆਂ, ਉਹ ਜਿਹਦਾ ਸਿੱਧਾ ਤੇ ਸਿੱਧਾ ਸੰਬੰਧ ਨਸਲੀ ਵਿਤਕਰਾ ਹੀ ਸੀ। ਅਤੇ ਇਸੇ ਕਰਕੇ ਆਪਣੇ ਪੰਜਾਬੀ ਆ ਜਿਹੜੇ ਬਹੁਤ ਸਾਰੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਲਓ ਵੀ ਜ਼ਮੀਰਾਂ ਜਾਗਦੀਆਂ, ਉਹ ਸੁਣਦੇ ਨਹੀਂ ਇਹਨਾਂ ਇਹੋ ਜਿਹੇ ਗੋਰਿਆਂ ਦੀ ਗੱਲ ਅਤੇ ਤਾਂ ਕਰਕੇ ਉਹ ਪੰਜਾਬ ਮੁੜਨਾ ਪਸੰਦ ਕਰਦੇ ਆ।